ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। PAMMA JATT channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਠੀਕ ਠਾਕ ਹੋ ਜੀ? ਚਲੋ ਜੀ, ਅੱਜ ਟਾਈਮ ਹੋ ਗਿਆ 10:30 ਦਾ ਤੇ ਆਪਾਂ ਕੰਮ ਧੰਦੇ ਕਰਦੇ ਆਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਠੀਕ ਹੋ?
ਆ ਸਾਡੇ ਇੱਕੂ।
PAMMA JATT channel 'ਚ।
ਚਲੋ ਜੀ, ਹੁਣ ਦਿਖਾਨੀ ਆ ਤੁਹਾਨੂੰ PAMMA JATT ਕੀ ਕਰਦਾ। ਅੱਜ ਆਪਾਂ ਸਾਰੇ ਘਰ ਦੇ ਕੰਮ ਉਹਨਾਂ ਤੋਂ ਕਰਾਵਾਂਗੇ।
ਹਾਂਜੀ, ਉੱਤੋਂ ਝਾੜੂ ਪੋਚਾ ਵੀ ਕਰਾਵਾਂਗੇ।
ਹਾਂਜੀ, ਵੇਖਦੇ ਹੁਣ ਆਪਾਂ ਕੀ ਕਰ ਰਹੇ ਆ।
ਪਤਾ ਨਹੀਂ ਹੈਗਾ ਵੀ ਚੀਜ਼ ਨਾ ਹੋਵੇ।
ਸਾਰਾ ਕੁਝ ਚੀਰਨਾ ਹੈ, ਸਾਰਾ ਕੁਝ ਕੱਟਣਾ ਹੈ।
ਹੂੰ। ਤੂੰ ਭਾਵੇਂ ਜੋ ਫਰਕ ਚੱਕ ਲਿਆ ਸੀ, ਮੈਨੂੰ ਇੱਧਰ ਲਾਤਾ ਤੂੰ ਯਾਰ।
ਕਰੋ ਕਰੋ।
ਲੈ ਮੈਂ ਤਾਂ ਬਸ ਇਹਨਾਂ ਨੂੰ ਅਲੱਗ ਅਲੱਗ ਜਿਹੇ ਕਰ ਦੇਣਾ, ਚੀਰ ਚੂਰ ਆਪਦੀ ਤੂੰ ਆਪੇ ਕਰੀ, ਠੀਕ ਹੈ?
ਨਹੀਂ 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 ਨਹੀਂ, ਮੈਂ ਨਹੀਂ ਕੁਝ ਵੀ ਚੀਰਨਾ ਚੂਰਨਾ।
ਕਿਉਂ?
ਕੰਮ ਕਰ, ਖਾਣਾ ਤਾਂ ਕੰਮ ਵੀ ਕਰਨਾ ਪੈਣਾ। ਹਜੇ ਤਾਂ ਝਾੜੂ ਪੋਚਾ ਸਾਰਾ ਪਿਆ ਹੈ।
ਤੁਹਾਨੂੰ ਪੁੱਤ ਮੈਂ ਕਰੂੰਗਾ।
ਲੈ, ਕਿਉਂ ਹੱਥ ਨਹੀਂ ਹੈਗੇ?
ਕਿਉਂ? ਜੇ ਤੂੰ ਬਿਮਾਰ ਆ, ਡਾਕਟਰ ਨੇ ਮਾੜੀ ਜਿਹੀ ਰੈਸਟ ਦੱਸੀ, ਇਹ ਥੋੜੀ ਹੈ ਵੀ ਤੂੰ ਭੈਣ ਇੱਥੇ ਪੈ ਜਾ ਮੱਝਾਂ ਨਾਲ ਤੇ ਮੈਂ
ਹਾਏ, ਮੈਂ ਤਾਂ ਬਾਹਲੀ ਬਿਮਾਰ ਐ। ਰੋਟੀ ਟੁੱਕ ਬਣ ਜੇ ਉਹੀ ਬਹੁਤ ਐ। ਬਾਹਲੇ ਕੰਮ ਦੀ ਕੀ ਉਮੀਦ ਕਰਨੀ ਐ?
ਨਾ ਨਾ, ਮੈਂ ਲੱਗਿਆ ਨਾ ਹੁਣ ਮੈਂ ਜਾਣਾ ਆਪਣਾ ਦੁਕਾਨ ਤੇ, ਦੁਕਾਨ ਖੋਲ੍ਹਣੀ ਹੈ ਜਾ ਕੇ, ਠੀਕ ਹੈ? ਮੈਂ ਲੱਗਿਆ ਆਪਣਾ ਕੰਮ ਕਰਨਾ। ਤੂੰ ਕਰ ਆਪਦਾ, ਮੇਰੇ ਤੋਂ ਨਹੀਂ ਹੁੰਦਾ ਹੁੰਦਾ ਰੋਜ਼ ਇਹ। ਇਹ ਦੇਖੋ ਜੀ, ਰੋਜ਼ ਮੈਂ ਵਧੀਆ ਹੁਣ ਪਿੰਡ ਗਿਆ ਸੀ ਆਪਦੇ 10 ਕੁ ਦਿਨ ਵਧੀਆ ਨਜ਼ਾਰੇ ਲੈਤੇ, ਇੱਥੇ ਆ ਗਿਆ ਕੰਮ ਤੇ। ਪਹਿਲਾਂ ਮੈਂ ਘਰ ਦਾ ਸਾਰਾ ਕੰਮ ਕਰਕੇ ਜਾਓ, ਝਾੜੂ ਪੋਚਾ ਸਾਰਾ ਕੁਛ ਮੇਰੇ ਤੋਂ ਕਰਾਉਂਦੀ ਹੈ ਜੀ ਇਹ। ਕੱਪੜੇ ਮੈਂ ਧੋਣਾ, ਕੱਪੜੇ ਮੈਂ ਸੁਕਾਉਣਾ, ਜਵਾਕਾਂ ਨੂੰ ਮੈਂ ਤਿਆਰ ਕਰਦਾ, ਸਕੂਲ ਮੈਂ ਛੱਡ ਕੇ ਆਉਣਾ। ਆਪ ਬਸ ਕੁਛ ਨਹੀਂ ਕਰਦੀ, ਦੋ ਕੁ ਕੱਪੜੇ ਸਿਉਂਦੀ ਹੈ। ਇਹਦੇ ਕੱਪੜੇ ਸਿਉਣ ਕਰਕੇ ਵੀ ਮੈਂ ਕੱਪੜੇ ਸਿਉਣੇ ਆ, ਤੂੰ ਘਰ ਦਾ ਕੰਮ ਕਰਿਆ ਕਰ। ਸਾਰਾ ਕੰਮ ਮੇਰੇ ਤੋਂ ਕਰਾਉਂਦੀ ਆ। ਆਹ ਦੇਖ ਲਓ ਹੁਣ ਮੇਥੇ ਇਹਨੇ
ਕਰ ਕਰ ਕਰਕੇ ਡੰਡੇ ਪੈਣਗੇ।
8-10 ਇਹਨੇ ਮੇਥਿਆਂ ਵਾਲੇ ਪਰੌਂਠੇ ਖਾ ਜਾਣੇ ਆ, ਖਾ ਖਾ ਕੇ ਮਧੋਲੇ ਵਰਗੀ ਹੋਈ ਪਈ ਹੈ।
ਓਏ ਮੇਰੀ ਗੱਲ ਸੁਣ, ਚੁੱਪਚਾਪ ਕੰਮ ਕਰਕੇ ਡੰਡੇ ਪੈਣਗੇ।
ਅੱਛਾ,
ਹਾਂ।
ਤੂੰ ਬੜਾ ਮਾਂ ਦਾ ਮਹਿਤੀ ਓਏ, ਜਾ।
ਇੱਕ
ਹੋਰ ਕੀ ਕੀ ਕਰਨਾ?
ਪਹਿਲਾਂ ਇਹਨੂੰ ਕੱਟ ਦੋ, ਫੇਰ ਉਦੋਂ ਬਾਅਦ 'ਚ ਝਾੜੂ।
ਹਾਂ,
ਫਟਾਫਟ ਕੰਮ ਕਰਨਾ ਹੈ। ਹਜੇ ਆ ਬੈਗ ਪਏ ਨੇ ਜਿਹੜੇ ਭਰੇ ਕੱਪੜਿਆਂ ਨਾਲ, ਇਹ ਵੀ ਸੈੱਟ ਵੈਟ ਕਰਨੇ ਨੇ।
ਮਤਲਬ ਅੱਜ ਮੇਰਾ ਸਾਰਾ ਦਿਨ ਗਿਆ ਹਨਾ।
ਯੈਸ।
ਇੰਨੀ ਇੰਗਲਿਸ਼ ਨਾ ਮਾਰ ਕੇ ਦਿਖਾ, ਠੀਕ ਹੈ?
ਕਿਉਂ?
ਹੋਰ ਉਹਨੂੰ ਰੱਖ ਦੇ ਯਾਰ, ਹੁਣ ਇਹਨੂੰ ਫੇਰ ਦੇਖੀ, ਹੁਣ ਕਰਾ ਮੇਰੇ ਨਾਲ। ਮੈਂ ਤਾਂ ਇਕੱਲੇ ਤੋਂ ਨਹੀਂ, ਮੇਰੇ ਤੋਂ ਇਕੱਲੇ ਤੋਂ ਨਹੀਂ ਹੋਣਾ ਸਾਰਾ ਕੁਛ ਹੈਗਾ ਇਹ।
ਇਹਨੂੰ ਨਹੀਂ ਰੱਖ ਸਕਦੇ।
ਆ ਮੇਥੀ ਕਿ ਮੇਥੀ ਆ ਓਏ?
ਚੈੱਕ ਕਰ,
ਮੇਥੀ ਹੈ।
ਖਾ ਕੇ ਵੇਖ ਲੈ।
ਮੇਥੀ ਲੱਗਦੀ ਮੈਨੂੰ ਤਾਂ ਇਹ। ਤੇਰੇ ਵਾਂਗੂ ਜ਼ਿਆਦਾ ਖਿਲਰੀ ਜਿਹੀ ਹੋਈ ਹੈ।
ਘੱਟ ਖਿਲ ਰਹੇ ਹੋਏ।
ਹੋਰ ਜੀ, ਠੀਕ ਹੋ ਸਾਰੇ?
ਕਿੰਨੇ ਚਿਰ ਬਾਅਦ ਯਾਦ ਆਇਆ ਵੀ ਹੋਰ ਜੀ ਠੀਕ ਹੋ ਸਾਰੇ।
ਇਹ ਪਹਿਲਾਂ ਗੱਲਾਂ ਚੱਲਦੀਆਂ ਸੀਗੀਆਂ। Pamma Jatt ਵੱਲੋਂ ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਬਹੁਤ ਬਹੁਤ ਪਿਆਰ ਦਿੰਦੇ ਹੋ, ਇੱਦਾਂ ਹੀ ਸਾਡੇ ਵੀਰ ਦੀ ਸਪੋਰਟ ਕਰਦੇ ਰਹੋ। ਤੁਹਾਡਾ ਬੜਾ ਬੜਾ ਧੰਨਵਾਦ। ਹੁਣ ਆਪਾਂ ਡੇਲੀ ਨਵਾਂ ਛੋਟਾ ਛੋਟਾ ਬਲੌਗ ਲੈ ਕੇ ਆਇਆ ਕਰਾਂਗੇ, 8 ਤੋਂ 10 ਮਿੰਟ ਦਾ ਡੇਲੀ, ਘਰ ਦਾ
ਕੰਮ ਧੰਦੇ ਕਰਨ ਵਾਲੇ ਦਾ।
ਕੰਮ ਧੰਦਿਆਂ ਦਾ।
ਅੱਜ ਜਿੱਦਾਂ ਸਬਜ਼ੀ ਕੱਟਦੇ ਤਾਂ ਕੱਲ ਨੂੰ ਝਾੜੂ ਪੋਚਾ ਕਰਨਾ।
ਕੋਈ ਗੱਲ ਨਹੀਂ, ਕਰਾਂਗੇ। ਆਪਣੇ ਘਰੇ ਕੰਮ ਕਰਨ ਦੀ ਕੀ ਸੰਗ ਹੈ? ਜਦੋਂ ਆਪਦੇ ਪਰਿਵਾਰ ਦਾ ਮੈਂਬਰ ਕੋਈ ਢਿੱਲਾ ਮੱਠਾ ਹੋਵੇ ਤਾਂ ਕੋਈ ਇਹਦੇ ਵਿੱਚ ਮਾਇਨੇ ਨਹੀਂ ਰੱਖਦਾ ਬੰਦੇ ਬੁੜੀ ਵਾਲਾ ਵੀ ਬੁੜੀਆਂ ਵਾਲੇ ਕੰਮ ਬੰਦੇ ਨਹੀਂ ਕਰਦੇ, ਬੰਦੇ ਕਰ ਸਕਦੇ ਆ, ਠੀਕ ਹੈ। ਐਡੀ ਕੋਈ ਗੱਲ ਨਹੀਂ ਹੁੰਦੀ, ਆਪਣੇ ਘਰ ਦਾ ਕੰਮ ਆ, ਕੋਈ ਬਾਹਰ ਦਾ ਕੰਮ ਨਹੀਂ। ਜੇ ਆਪਣਾ ਲਾਈਫ ਪਾਰਟਨਰ ਬਿਮਾਰ ਹੈ, ਉਹਦੀ ਕੋਈ ਮਜਬੂਰੀ ਹੈ, ਕੋਈ ਡਾਕਟਰ ਨੇ ਉਹਨਾਂ ਨੂੰ ਰੈਸਟ ਦੱਸੀ ਆ, ਤਾਂ ਸਾਡਾ ਵੀ ਫਰਜ਼ ਬਣਦਾ ਵੀ ਉਹਦਾ ਸਾਥ ਦੇਣ ਦੀ। ਜੇ ਅਸੀਂ ਆਪਣੇ ਉਸੇ ਆਕੜ ਦੇ ਵਿੱਚ ਰਵਾਂਗੇ, ਫਿਰ ਜ਼ਿੰਦਗੀ ਦਾ ਮਜ਼ਾ ਨਹੀਂ ਆਉਂਦਾ। ਉਹ ਵੀ ਆਪਣਾ ਜੀਵਨ ਸਾਥੀ ਆ, ਉਹਨੂੰ ਵੀ ਨਾਲ ਲੈ ਕੇ ਚੱਲਣਾ ਦੁੱਖ ਤਕਲੀਫ ਦੇ ਵਿੱਚ, ਠੀਕ ਹੈ ਜੀ। ਇੱਦਾਂ ਕਦੇ ਨਹੀਂ ਸੋਚਣਾ। ਵਿੱਚ ਲੋਕ ਦੇਖ ਕੇ ਕਹਿ ਦਿੰਦੇ ਆ, ਲੈ ਇਹ ਤਾਂ ਜਨਾਨੀ ਦੇ ਥੱਲੇ ਲੱਗਿਆ, ਇਹ ਤਾਂ ਘਰ ਵਾਲੀ ਇਹ ਤੋਂ ਕੰਮ ਕਰਾਉਂਦੀ ਆ, ਆਹ ਕਰਾਉਂਦੀ ਆ, ਬਾਹ ਕਰਾਉਂਦੀ ਆ। ਇੱਦਾਂ ਦਾ ਕੁਛ ਨਹੀਂ ਹੁੰਦਾ, ਥੱਲੇ ਲੱਗਣ ਵਾਲੀ ਕੋਈ ਗੱਲ ਨਹੀਂ ਹੁੰਦੀ। ਇਹ ਆਪਣੇ ਲਾਈਫ ਪਾਰਟਨਰ ਦੀ ਹੈਲਪ ਹੁੰਦੀ ਆ, ਆਪਣੇ ਘਰ ਦਾ ਕੰਮ ਹੁੰਦਾ। ਜਦ ਜਲਦੀ ਤੋਂ ਜਲਦੀ ਅਸੀਂ ਘਰ ਦਾ ਕੰਮ ਆ ਜਿਹੜਾ ਨਾਲ ਕਰਾ ਕੇ ਉਹ ਕਰਾਂਗੇ ਤੇ ਉਹਨੂੰ ਵੀ ਸਕੂਨ ਮਿਲਦਾ, ਘਰ ਵਾਲੀ ਨੂੰ ਵੀ, ਹੈ ਨਾ। ਇਕੱਲੀ ਘਰ ਵਾਲੀ ਦੇ ਹੀ ਨਹੀਂ, ਘਰ ਵਾਲੇ ਦੀ ਫਰਜ਼ ਨਹੀਂ ਵੀ ਘਰ ਵਾਲੀ ਦੀ ਹੈਲਪ ਕਰਨੀ ਆ, ਘਰ ਵਾਲੀ ਦਾ ਵੀ ਇਹੀ ਹੱਕ ਬਣਦਾ।
ਅਗਰ ਉਹਨਾਂ ਦਾ ਆਦਮੀ ਬਿਮਾਰ ਆ ਜਾਂ ਕੋਈ ਪ੍ਰੋਬਲਮ ਦੇ ਵਿੱਚ ਫਸਿਆ ਤਾਂ ਉਹਦਾ ਸਾਥ ਦੇਣਾ ਚਾਹੀਦਾ। ਇਹਦੇ ਵਿੱਚ ਨਹੀਂ ਉਹ ਚੀਜ਼ ਹੁੰਦੀ, ਇਹ ਆਪਣਾ ਟੀਮ ਵਰਕ ਹੁੰਦਾ। ਘਰ ਦਾ ਕੰਮ, ਬੱਚੇ ਪੜ੍ਹਾਉਣੇ, ਬੱਚੇ ਪਾਲਣੇ, ਤੇ ਇਹ ਸਾਨੂੰ ਮਿਲ ਜੁਲ ਕੇ ਕਰਨਾ ਚਾਹੀਦਾ। ਉਹ ਲੋਕ ਬਹੁਤ ਗਲਤ ਨੇ ਜਿਹੜੇ ਕਹਿੰਦੇ ਹੈਗੇ ਵੀ ਇਹ ਘਰੇ ਕੰਮ ਆਪ ਕਰਦਾ, ਫਲਾਨਾ ਕਰਦਾ, ਢਿਮਕਾ ਕਰਦਾ। ਇਦਾਂ ਦੀ ਕੋਈ ਗੱਲ ਨਹੀਂ, ਸਾਰਾ ਕੰਮ ਇਹ ਹਰਪ੍ਰੀਤ ਜੀ ਕਰਦੇ ਨੇ। ਤੇ ਜਦੋਂ ਕਿਤੇ ਕੋਈ ਪ੍ਰੋਬਲਮ ਆਉਂਦੀ ਆ, ਉਦੋਂ ਖਾਣਾ ਅਸੀਂ ਆਪ ਵੀ ਬਣਾ ਲੈਂਦੇ ਹਾਂ। ਕੋਈ ਇਹਦੇ ਵਿੱਚ ਸੰਗ ਵਾਲੀ ਚੀਜ਼ ਨਹੀਂ, ਕੋਈ ਉਹ ਨਹੀਂ। ਕਿਸੇ ਤੋਂ ਮੰਗਣ ਨਾਲੋਂ ਆਪਣਾ ਖੁਦ ਕੀਤਾ ਕੰਮ ਚੰਗਾ। ਤੇ ਤੁਸੀਂ ਕਮੈਂਟ ਕਰਕੇ ਦੱਸਣਾ ਵੀ ਇਹ ਮੈਸੇਜ ਤੁਹਾਨੂੰ ਕਿੱਦਾਂ ਦਾ ਲੱਗਿਆ। ਸਾਰੇ ਜਾਣੇ ਜਿਹੜੇ ਜਿਹੜੇ ਗੱਲ ਨਾਲ ਸਹਿਮਤ ਨੇ, ਮੈਸੇਜ ਜ਼ਰੂਰ ਕਰਨਾ ਪਲੀਜ਼। ਆਪਣਾ ਲਾਈਫ ਪਾਰਟਨਰ ਆ ਜਿਹੜਾ, ਉਹਨੂੰ ਵੀ ਕਦੇ ਨਾ ਕਦੇ ਰੈਸਟ ਦੇਣੀ ਚਾਹੀਦੀ ਹੈ ਹਫਤੇ ਦੇ ਵਿੱਚ ਇੱਕ ਅੱਧੀ ਵਾਰ। ਉਹ ਸਾਰਾ ਦਿਨ ਲੇਡੀਜ਼ ਦੇ ਬਹੁਤ ਕੰਮ ਹੁੰਦੇ ਨੇ, ਘਰ ਦਾ ਸਾਰਾ ਕੰਮ, ਝਾੜੂ ਪੋਚਾ, ਖਾਣਾ ਬਣਾਉਣਾ, ਬੱਚੇ ਸੰਭਾਲਣੇ, ਬੱਚੇ ਨਵਾਉਣੇ ਧਵਾਉਣੇ, ਸਕੂਲ ਛੱਡਣੇ, ਉਹਨਾਂ ਦੀ ਬ੍ਰੇਕਫਾਸਟ ਤਿਆਰ ਕਰਨੀ ਸਵੇਰੇ ਉੱਠ ਕੇ। ਫਿਰ ਆਦਮੀ ਆਪਣੇ ਘਰ ਵਾਲੇ ਦੇ ਵੀ ਪਰਸਨਲ ਕੰਮ ਕਰਦੀ ਆ ਉਹ, ਉਹਨਾਂ ਦੀ ਕੱਪੜਾ ਲੀੜਾ ਪ੍ਰੈਸ ਕਰਨਾ, ਧੋਣਾ, ਹਨਾ, ਕੰਮ ਤੇ ਜਾਣ ਲਈ ਬ੍ਰੇਕਫਾਸਟ ਉਹਨਾਂ ਦੀ ਜਾਂ ਲੰਚ ਵਗੈਰਾ। ਤੇ ਤਾਂ ਕਰਕੇ ਜਦੋਂ ਕਿਤੇ ਟਾਈਮ ਮਿਲਦਾ, ਆਪੋ ਆਪਣੀ ਘਰ ਵਾਲੀਆਂ ਦੀ ਵੀ ਹੈਲਪ ਜ਼ਰੂਰ ਕਰਨੀ ਹੈ। ਇਹਦੇ ਵਿੱਚ ਕੋਈ ਸੰਗ ਨਹੀਂ ਹੈ, ਠੀਕ ਹੈ। ਤੇ ਇੱਦਾਂ ਰਹੋਗੇ, ਕੰਮ ਧੰਦੇ ਮਿਲ ਕੇ ਕਰੋਗੇ, ਘਰ ਦੇ ਵਿੱਚ ਲੜਾਈ ਨਹੀਂ ਹੁੰਦੀ, ਪਿਆਰ ਨਾਲ ਰਹਿ ਜਾਂਦਾ, ਵਧੀਆ ਜੀਵਨ, ਖੁਸ਼ੀ ਮਿਲਦੀ ਹੈ। ਆਪਾਂ ਬਹੁਤ ਖੁਸ਼ ਹਾਂ ਆਪਣੀ ਲਾਈਫ ਤੋਂ, ਕੋਈ ਕਿਸੇ ਚੀਜ਼ ਦੀ ਪ੍ਰੋਬਲਮ ਨਹੀਂ। ਪਰਮਾਤਮਾ ਇੱਦਾਂ ਹੀ ਖੁਸ਼ ਰੱਖੇ। ਤੇ ਜ਼ਰੂਰ ਦੱਸਣਾ ਜੀ ਵੀ ਇਹ ਜਿਹੜਾ ਮੈਸੇਜ ਹੈ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟਾਂ ਦੇ ਵਿੱਚ ਦੱਸਣਾ। ਤੇ ਫਿਰ ਇਸੇ ਤਰ੍ਹਾਂ ਕੰਮ ਕਰਦੇ ਹੋਏ ਦੁਬਾਰਾ ਵੀਡੀਓ ਲੈ ਕੇ ਆਵਾਂਗੇ। ਤੇ ਤੁਸੀਂ PAMMA JATT channel ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ। Okay, bye. Pamma Jatt channel ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤੇ ਅਗਲੇ ਐਪੀਸੋਡ ਦੇ ਵਿੱਚ ਤੁਹਾਨੂੰ ਫੇਰ ਮਿਲਾਂਗੇ ਘਰ ਦੇ ਕਿਸੇ ਨਾ ਕਿਸੇ ਕੰਮ ਦੇ ਵਿੱਚ। ਤਬ ਤੱਕ ਲਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਉਂਦੇ ਵਸਦੇ ਰਹੋ, ਖੁਸ਼ ਰਹੋ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।